ਇੱਥੇ ਜਿਹੜਾ ਕੈਂਪ ਲੱਗਾ ਆ, ਉਹ ਵਾਰਿਸ ਪੰਜਾਬ ਦੀ ਜਿਹੜੀ ਜਥੇਬੰਦੀ ਆ, bhaiamritpalsinghkhalsa, ਉੱਥੋਂ ਦੇ ਜਿਹੜੇ ਜ਼ਿਲ੍ਹਾ ਫਿਰੋਜ਼ਪੁਰ ਦੇ ਅਬਜ਼ਰਵਰ ਹਨ ਭਾਈ ਨਿਰਵੈਰ ਸਿੰਘ ਜੀ ਖਾਲਸਾ, ਉਹਨਾਂ ਨੇ ਇਸ ਥਾਂ ਤੇ ਰਾਹਤ ਕੈਂਪ ਜਿਹੜਾ ਹੜ੍ਹ ਪੀੜਤਾਂ ਵਾਸਤੇ ਲਾਇਆ ਆ। ਉਹਨਾਂ ਦੇ ਨਾਲ ਆਓ ਤੁਹਾਡੀ ਗੱਲਬਾਤ ਵੀ ਅਸੀਂ ਕਰਾਉਂਦੇ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਜਿਹੜਾ ਕੈਂਪ ਲਾਇਆ, ਮੰਨ ਲਓ ਕਿੰਨੇ ਦਿਨਾਂ ਤੋਂ ਇੱਥੇ ਤੁਹਾਡਾ ਕੈਂਪ ਜਿਹੜਾ ਇਹ ਚੱਲ ਰਿਹਾ ਆ?
ਵੀਰ ਜੀ, ਖਾਲਸਾ ਜੀ, ਬੇਨਤੀ ਹੈ ਵੀ ਪਹਿਲਾਂ ਮੈਂ ਥੋੜ੍ਹੀ ਡਿਟੇਲ 'ਚ ਤੁਹਾਨੂੰ ਦੱਸਣਾ ਚਾਹੁੰਦਾ। ਸਭ ਤੋਂ ਪਹਿਲਾਂ ਅੱਜ ਤੋਂ 15 ਦਿਨ ਹੋ ਗਏ ਨੇ, ਹਾਮਦ ਚੱਕ ਜਿਹੜਾ ਲਾਗੇ ਫਿਰੋਜ਼ਪੁਰ ਦੇ ਆ, ਪਾਰਟੀ ਵੱਲੋਂ, ਅਕਾਲੀ ਦਲ ਵਾਰਸ ਪੰਜਾਬ ਵੱਲੋਂ ਉੱਥੇ ਲੱਗਿਆ ਸੀ। ਉੱਥੇ ਬਹੁਤ ਜ਼ਿਆਦਾ ਪਾਣੀ ਅੱਜ ਤੋਂ 15 ਦਿਨ ਪਹਿਲਾਂ ਪਾਣੀ ਨੇ ਮਾਰ ਕੀਤੀ, ਕਿਉਂਕਿ ਬਹੁਤ ਨੀਵਾਂ ਥਾਂ ਹੈ। ਉਸ ਤੋਂ ਬਾਅਦ ਦੇ ਵਿੱਚ ਹਰੀਕੇ ਪੱਤਣ ਜੋ ਜੇ ਜੇ ਹੋਟਲ ਤੇ ਆ, ਉੱਥੇ ਲੱਗੇ ਨੂੰ ਅੱਜ 10 ਦਿਨ ਹੋ ਗਏ ਨੇ। ਜਦੋਂ ਅਸੀਂ ਦੇਖਿਆ ਵੀ ਆਪਣੇ ਸਤਲੁਜ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਵੱਧ ਗਿਆ ਹੁਣ, ਫਿਰ ਇਹ ਅੱਜ ਮੇਰਾ ਚੌਥਾ ਦਿਨ ਹੈ ਡਾਕਟਰ ਸਾਹਿਬ, ਚੌਥਾ ਪੰਜਵਾਂ ਦਿਨ ਆ। ਪੰਜਵੇਂ ਦਿਨ ਤੋਂ ਇਹ ਸ਼ੁਰੂਆਤ ਕੀਤੀ ਹੈ। ਬਾਪੂ ਜੀ ਆਏ ਸੀ, ਬਾਪੂ ਜੀ ਤਰਸੇਮ ਸਿੰਘ ਜੀ, ਉਹ ਸ਼ੁਰੂਆਤ ਕਰਕੇ ਗਏ ਨੇ। ਤੇ ਕੈਂਪ ਲਾਉਣ ਦਾ ਜਿਹੜਾ ਸਭ ਤੋਂ ਵੱਡਾ ਮਨੋਰਥ ਆ, ਜਾਂ ਆਪਾਂ ਕਹਿ ਦਈਏ ਵੀ ਇਹ ਜ਼ਰੂਰੀ ਹੈ, ਕੈਂਪ ਲਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਥੇ ਜੋ ਸੰਗਤਾਂ ਆਉਂਦੀਆਂ ਨਾ, ਅਜੇ ਹੁਣੇ ਇੱਕ 10 ਕੁ ਮਿੰਟ ਹੋਏ ਨੇ, ਵੀਰ ਇੱਧਰੋਂ ਆਏ, ਸਾਡੇ ਕੋਲ ਰੁਕੇ, ਉਹਨਾਂ ਦੇ ਅੰਦਰ ਨਾ ਉਹਨਾਂ ਨੇ ਕੇਲੇ ਰੱਖੇ ਹੋਏ ਸੀ। ਉਹਨਾਂ ਨੇ ਸਾਨੂੰ ਪੁੱਛਿਆ ਵੀ ਵੀਰ ਜੀ, ਅਸੀਂ ਕੇਲੇ ਛਕਾਉਣੇ ਆ ਤੇ ਕਿੱਥੇ ਕਿੱਥੇ ਛਕਾਈਏ? ਅਸੀਂ ਉਹਨਾਂ ਨੂੰ ਦੱਸਿਆ ਵੀ ਨੋਚਾਂ ਜਿਹੜੀਆਂ ਵੱਜ ਰਹੀਆਂ ਨੇ, ਕਿਉਂਕਿ ਸਰਕਾਰ ਕੋਈ ਸਾਰ ਨਹੀਂ ਲੈ ਰਹੀ। ਉੱਥੇ ਕੀ ਹੋ ਰਿਹਾ ਹੈ ਜੀ ਵੀ ਬੰਨ੍ਹ ਨੂੰ ਢਾਹ ਸਿੱਧੀ ਦਰਿਆ ਲਾ ਰਿਹਾ। ਜਿਹੜੀ ਪਬਲਿਕ ਆ ਉਹ ਨੋਚਾਂ ਬੰਨ੍ਹ ਰਹੀ ਏ ਰੋਡਾਂ ਤੇ। ਉਹ ਜਿਹੜੇ ਵੀਰ ਨੇ ਘੱਟੋ ਘੱਟ 3-300, 4-400 ਜਿਹੜਾ ਏ ਉਹ ਗੱਟੂ ਭਰ ਰਿਹਾ ਹੈ, ਜਾਂ ਟਰਾਲੀਆਂ ਵਾਲੇ ਟਰਾਲੀਆਂ ਲੈ ਕੇ ਆ ਰਹੇ ਨੇ। ਤਿੰਨਾਂ ਥਾਵਾਂ ਤੇ ਹੀ ਤਕਰੀਬਨ ਰੁਕਣੇ ਵਾਲੇ ਤੋਂ ਲੈ ਕੇ ਤੇ ਜੋਗੇ ਵਾਲੇ ਤੱਕ ਲਹਿੰਦੇ ਨੂੰ ਆ, ਤੇ ਚਾਰ ਪੰਜ ਥਾਵਾਂ ਤੇ ਆਪਾਂ ਕਾਵਾਂ ਵਾਲੇ ਪੱਤਣ ਤੋਂ ਲੈ ਕੇ ਤੇ ਲਾਲੂ ਵਾਲੇ ਤੱਕ। ਅਸੀਂ ਉਹਨਾਂ ਨੂੰ ਇਹ ਗੱਲ ਸਮਝਾਈ। ਜਦੋਂ ਉਹਨਾਂ ਨੂੰ ਅਸੀਂ ਸਮਝਾਇਆ, ਔਰ ਵੇਖੋ ਪਹਿਲਾਂ ਉਹਨਾਂ ਕੋਈ ਗੱਲ ਨਹੀਂ ਕੀਤੀ, ਬਾਅਦ ਚ ਉਹਨਾਂ ਕਿਹਾ ਸਾਡੇ ਤਿੰਨ ਟਰਾਲੇ ਚਾਰ ਦੇ ਆਉਂਦੇ ਪਏ ਆ, ਨਾਲ ਹੋਰ ਵੀ ਸਮੱਗਰੀ ਆਉਂਦੀ ਪਈ ਆ, ਤੇ ਉਹ ਕਿੱਥੇ ਵੰਡੀਏ? ਕਿਉਂਕਿ ਸਾਡਾ ਸਭ ਤੋਂ ਪਹਿਲਾ ਮਨੋਰਥ ਆ ਵੀ ਅਸੀਂ ਡਾਇਰੈਕਸ਼ਨ ਸਹੀ ਦਈਏ। ਅਸੀਂ ਉਹਨਾਂ ਦੇ ਨਾਲ ਸੇਵਾਦਾਰ ਘੱਲੇ ਆ, ਉਹਨਾਂ ਨੂੰ ਕਿਹਾ ਵੀ ਤੁਸੀਂ ਆਪ ਨਾਲ ਇਹ ਵੰਡ ਕੇ ਆਓ, ਤੇ ਤੁਹਾਨੂੰ ਇਸ ਚੀਜ਼ ਦਾ ਤੁਹਾਡੇ ਜਿਹੜੇ ਟਰਾਲੇ ਆਉਣਗੇ ਅਸੀਂ ਇੱਥੇ ਰੋਕ ਲੈਣੇ, ਓਨਾ ਚਿਰ ਉਹ ਟਰਾਲੇ ਵੀ ਤੁਸੀਂ ਆਪ ਵੰਡ ਕੇ ਆਉਣੇ ਆ। ਇਹਦਾ ਮਨੋਰਥ ਕੋਈ ਰਾਜਨੀਤਿਕ ਨਹੀਂ ਹੈਗਾ, ਇਹ ਇੱਕ ਸਟੇ ਤਾਂ ਬਣਾਇਆ ਹੈ ਕਿਉਂਕਿ ਜੇਕਰ ਡਾਇਰੈਕਸ਼ਨ ਹੈ ਨਾ ਉਹ ਸਹੀ ਦਿੱਤੀ ਜਾਵੇ। ਜਿਵੇਂ ਹੁਣ ਤੁਸੀਂ ਦਾਤੇਵਾਲ ਤੋਂ ਤੁਸੀਂ ਆਏ ਹੋ, ਸਾਨੂੰ ਦੇਖ ਕੇ ਇੱਥੇ ਰੁਕ ਗਏ ਹੋ, ਤੁਸੀਂ ਜਲ ਪਾਣੀ ਛਕਾ ਰਹੇ ਹੋ, ਕਰਨਾ ਸਭ ਕੁਝ ਸੰਗਤ ਨੇ ਆ। ਜਿੰਨਾ ਚਿਰ ਤੁਸੀਂ ਰੁਕੇ ਓਨਾ ਚਿਰ ਸੰਗਤ ਨੂੰ ਤੁਸੀਂ ਦਰਸ਼ਨ ਕਰੀ ਜਾਣਾ ਤੇ ਸੰਗਤ ਦੀ ਸੇਵਾ ਕਰੀ ਜਾਣੀ ਆ, ਪਰ ਸਟੇ ਤਾਂ ਬਣ ਗਿਆ ਨਾ ਇੱਕ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਪੰਜਾਬ ਵਾਸੀਆਂ ਨੂੰ ਕਿ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਇਹ ਸੇਵਾ ਕੀਤੀ ਜਾ ਰਹੀ, ਇਹਨੂੰ ਕੋਈ ਰਾਜਨੀਤਿਕ ਨਾ ਬਣਾਓ, ਕਿਉਂਕਿ ਇਹ ਬੜਾ ਭਲੇ ਦਾ ਕੰਮ ਆ। ਇਹ ਆਪਾਂ ਸਾਰੇ ਰਲ ਮਿਲ ਕੇ ਇਹ ਸੇਵਾ ਕਰੀਏ।
ਇਹ ਹੋਰ ਵੀ ਕਿੰਨੀਆਂ ਥਾਵਾਂ ਤੇ ਤਕਰੀਬਨ, ਜਿਵੇਂ ਤੁਸੀਂ ਹੁਣ ਇੱਧਰ ਆਪਣੇ ਜਿੱਥੇ ਜਿੱਥੇ ਬੰਨ੍ਹ ਟੁੱਟੇ ਆ, ਜਾਂ ਜਿਵੇਂ ਫਿਰੋਜ਼ਪੁਰ ਹਲਕਾ ਆ, ਸਭਰਾ ਹਲਕਾ ਆ, ਆਪਣੇ ਉੱਧਰ ਹੈਗਾ ਗੱਟਾ ਬਾਦਸ਼ਾਹ, ਜਾਂ ਇੱਧਰ ਸੰਘੇੜਾ ਪਿੰਡ ਦੇ ਵਿੱਚ, ਉਹ ਉਸ ਥਾਂ ਤੇ ਵੀ ਤੁਹਾਡੇ ਮਤਲਬ ਕੋਈ ਸੇਵਾਵਾਂ ਇੱਥੋਂ ਜਾ ਰਹੀਆਂ?
ਨਹੀਂ, ਉੱਧਰੋਂ ਕੋਈ ਆਉਂਦਾ, ਅਸੀਂ ਉੱਧਰ ਵੀ ਭੇਜ ਦਿੰਦੇ ਹਾਂ, ਜਾਂ ਧਰਮਕੋਟ ਏਰੀਆ ਨੂੰ ਅਸੀਂ ਭੇਜ ਦਿੰਦੇ ਹਾਂ। ਦੂਸਰੀ ਗੱਲ ਸੁਣੋ, ਸਾਡੇ ਕੋਲ ਇੱਥੇ ਇੱਕ ਵੀਰ ਰੁਕਿਆ, ਉਹ ਵੀਰ ਕਿਸੇ ਪਾਰਟੀ ਦਾ ਨਹੀਂ ਸੀ ਹੈਗਾ, ਬਾਹਰੋਂ ਆਇਆ ਸੀ। ਉਹਨੇ ਸਾਨੂੰ ਦੇਖ ਕੇ ਨਾ ਸਾਡੇ ਨਾਲ 2 ਮਿੰਟ ਗੱਲਬਾਤ ਕੀਤੀ, ਵਿਚਾਰ ਕੀਤੀ, ਕਹਿੰਦਾ ਯਾਰ ਮੈਨੂੰ ਸੇਵਾ ਕਿਹੜੀ ਚੀਜ਼ ਕਰਨੀ ਚਾਹੀਦੀ ਹੈ? ਅਸੀਂ ਆਖਿਆ ਜੀ ਤੁਸੀਂ ਕਿਵੇਂ ਕਿੰਨੀ ਕੁ ਸੇਵਾ ਕਰਨੀ ਚਾਹੁੰਦੇ ਹੋ? ਉਹ ਕਹਿੰਦੇ ਵੀ ਅਸੀਂ ਸੇਵਾ ਜਿੰਨੀ ਵੀ ਤੁਸੀਂ ਕਹਿ ਦਿਓ, ਅਸੀਂ ਆ ਬੋਟ ਦੀ ਲੋੜ ਆ। ਅੱਜ ਹੁਣ ਹੁਣੇ ਹੁਣੇ ਫੱਤੇ ਵਾਲੇ ਤੋਂ ਫੋਨ ਆਇਆ, ਸਾਡੇ ਵੀਰ ਲਵਾਉਣ ਵੀ ਗਏ ਨੇ ਉੱਥੇ ਫੱਤੇਵਾਲ ਤੋਂ। ਉਹ ਕਿਸੇ ਨਾ ਕਿਸੇ ਪਾਰਟੀ ਦਾ ਕਹਿੰਦਾ ਮੈਂ ਕੋਈ ਸੰਸਥਾ ਦਾ ਹੈ ਉਹ, ਪਰ ਉਹ ਅਜੇ ਮੈਂ ਬਾਪੂ ਜੀ ਨਾਲ ਗੱਲ ਕਰਕੇ ਬਾਅਦ ਦੇ ਵਿੱਚ ਉਹ ਕਲੀਅਰ ਕਰਾਂਗੇ। ਉਹ ਸੰਸਥਾ ਵਾਲੇ ਨੇ ਆਖਿਆ ਵੀ ਸਾਡਾ ਵੀ ਮਨੋਰਥ ਇਹ ਨਹੀਂਗਾ ਵੀ ਅਸੀਂ ਸੰਸਥਾ ਦਾ ਨਾਂ ਲੈਣਾ, ਅਸੀਂ ਸੇਵਾ ਕਰਨੀ ਆ। ਹੁਣ ਫੱਤੇ ਵਾਲੇ ਇੱਕ ਬੋਟ ਗਿਆ ਚਲਾ, ਹੁਣ ਉਹਨਾਂ ਦਾ ਮੈਨੂੰ ਫੋਨ ਆਇਆ ਸੀ ਵੀ ਭਾਈ ਤੁਸੀਂ ਕਿੱਥੇ ਆ ਤੇ ਫੱਤੇ ਵਾਲੇ ਭੇਜਤਾ। ਗੁਰੂ ਕਿਰਪਾ ਕਰੇ, ਬਾਪੂ ਜੀ ਵੀ ਕੱਲ ਆਏ ਨੇ ਆਪਣੇ ਹਰੀਕੇ, ਮਨਪ੍ਰੀਤ ਆਲੀ ਨਾਲ ਸੀ, ਬੀਬੀ ਸਤਵੰਤ ਕੌਰ ਸੀ। ਉਹਨਾਂ ਦੀ ਬਹਿ ਕੇ ਮੀਟਿੰਗ ਵੀ ਇਹੀ ਹੋਈ ਵੀ ਅੱਜ ਦਾ ਸਮਾਂ ਜਿਹੜਾ ਹੈ ਨਾ, ਉਹ ਸਾਡਾ ਸਾਰਿਆਂ ਦਾ ਰਲ ਮਿਲ ਕੇ ਸੇਵਾ ਕਰਨ ਦਾ ਹੈ, ਕਿਉਂਕਿ ਭਾਵੇਂ ਕੋਈ NGO ਆ, ਭਾਵੇਂ ਕੋਈ ਸੰਸਥਾ ਹੈ, ਕੋਈ ਵੀ ਆ, ਆਪਾਂ ਸਾਰੇ ਰਲ ਕੇ ਵੱਖੋ ਵੱਖਰੀ ਜਿਹੜੇ ਪਿੰਡ ਨਾ ਗੋਦ ਲਈਏ। ਐ ਨਹੀਂਗਾ ਵੀ ਸਾਰੇ ਇੱਕੇ ਪਿੰਡ ਹੀ ਤੁਰੇ ਜਾਣ, ਉੱਥੇ ਕੋਈ ਰਾਸ਼ਨ ਜਿਹੜਾ ਹੈ ਬੇਅਦਬੀ ਹੋਵੇ, ਜਾਂ ਕਿ ਅੱਜ ਦੀ ਲੋੜ ਜਿਹੜੀ ਆ ਉਹ ਚਾਰੇ ਦੀ ਹੈ ਤੇ ਜਿਹੜੀ ਹੈਗੀ ਏ ਫੀਡ ਦੀ ਆ, ਕਿਉਂਕਿ ਸਭ ਤੋਂ ਜ਼ਿਆਦਾ ਲੋੜ ਇਸ ਚੀਜ਼ ਦੀ ਅੱਜ।
ਕਈਆਂ ਥਾਵਾਂ ਤੇ ਰਾਸ਼ਨ ਤਕਰੀਬਨ ਹਰ ਇੱਕ ਜਥੇਬੰਦੀਆਂ, ਚਾਹੇ ਕੋਈ ਪਾਰਟੀ ਵਾਲਾ ਹੋਵੇ, ਚਾਹੇ ਕੋਈ ਰਾਜਨੀਤਿਕ ਪਾਰਟੀ ਹੋਵੇ, ਚਾਹੇ ਸਮਾਜ ਸੇਵੀ ਜਥੇਬੰਦੀਆਂ, ਤਕਰੀਬਨ ਹਰੇਕ ਥਾਂ ਤੇ ਲੰਗਰ ਪ੍ਰਸ਼ਾਦਾ, ਹਰ ਇੱਕ ਚੀਜ਼, ਰਾਹਤ ਸਮੱਗਰੀ ਜਿਹੜੀ ਪਹੁੰਚ ਰਹੀ ਆ। ਪਰ ਕਈ ਲੋਕ ਕੀ ਕਰਦੇ ਆ, ਜਿੱਥੇ ਵਾਧੂ ਲੋੜਾਂ ਤੋਂ ਵਾਧੂ ਲੋੜ ਦੇ ਹਿਸਾਬ ਦੇ ਨਾਲ ਨਾ ਉੱਥੇ ਇਕੱਠੀ ਕੀਤੀ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਇਹੀ ਆ ਵੀ ਜੇ ਹੁਣ ਆਪਣੀ ਆਪਾਂ ਹੀ ਅਸੀਂ ਸੇਵਾ ਕਰ ਰਹੇ ਹਾਂ, ਜੇ ਤਾਂ ਅਸੀਂ ਸੱਚੇ ਮਨ ਨਾਲ ਸੇਵਾ ਕਰ ਰਹੇ ਹਾਂ, ਫਿਰ ਸਾਨੂੰ ਪਤਾ ਹੈ ਵੀ ਕਿਹੜੀ ਜਗ੍ਹਾ ਤੇ ਅਸੀਂ ਅੱਗੇ ਵਰਤਾ ਚੁੱਕੇ ਹਾਂ ਤੇ ਕਿਹੜੀ ਜਗ੍ਹਾ ਰਹਿੰਦੀ ਹੈ। ਜੇ ਅਸੀਂ ਆਪਣੇ ਚਹੇਤਿਆਂ ਕੋਲੇ ਲਈ ਜਾਵਾਂਗੇ, ਫਿਰ ਕਾਹਦੀ ਸੇਵਾ, ਕਾਹਦੇ ਅਸੀਂ ਕੰਮ ਕਾਰ ਛੱਡ ਕੇ ਸੇਵਾ ਕਰਨ ਡਏ ਹਾਂ? ਜੇ ਸਾਡੇ ਮਨ ਦੇ ਵਿੱਚ ਅਸੀਂ ਹੁਣ ਇੱਥੋਂ ਲੱਗੇ ਹਾਂ ਕਾਲੂ ਮੁੰਡੀ ਤੋਂ ਤੇ ਅਸੀਂ ਅੱਜ ਮੰਦਰ ਕਲਾਂ ਵੀਰ ਵੰਡਦੇ ਪਏ ਨੇ। ਇਹ ਤੋਂ ਬਾਅਦ ਦੇ ਵਿੱਚ ਇੱਕ ਸਟੈਪ ਬਾਏ ਸਟੈਪ ਅਸੀਂ ਕਾਂਵਾਂ ਵਾਲੇ ਪੱਤਨ ਤੱਕ ਜਾਣਾ ਹੈ। ਸਾਨੂੰ ਪਤਾ ਹੈ ਵੀ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ, ਨਾਲ ਹੀ ਸਮੱਗਰੀ ਵੀ ਵੰਡ ਰਹੇ ਹਾਂ, ਜਿਹੜੀ ਰਸੋਈ ਦਾ ਹੁੰਦਾ ਹੈ ਰਾਸ਼ਨ, ਨਾਲ ਅਸੀਂ ਫੀਡ ਵਗੈਰਾ, ਚਾਰ ਵਗੈਰਾ। ਸਭ ਤੋਂ ਜ਼ਿਆਦਾ ਅਸੀਂ ਚਾਰ ਨੂੰ ਤਰਜੀਹ ਦਿੰਦੇ। ਜੇ ਸਾਨੂੰ ਫੋਨ ਵੀ ਆਉਂਦਾ, ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਗੱਲ ਕਹਿੰਦੇ ਹਾਂ, ਤੁਸੀਂ 5-7 ਦਿਨ, 10 ਦਿਨ ਰੁਕ ਜਾਓ, ਜਿਹੜੀ ਰਸੋਈ ਦੀ ਸਮੱਗਰੀ ਹੈ ਨਾ, ਉਹ ਨਾ ਲੈ ਕੇ ਆਓ, ਕਿਉਂਕਿ ਲੰਗਰ ਬਹੁਤ ਸੰਸਥਾ ਲਾ ਰਹੀਆਂ ਨੇ। ਅੱਜ ਦੀ ਲੋੜ ਜਿਹੜੀ ਹੈ ਨਾ, ਉਹ ਚਾਰੇ ਦੀ ਹੈ ਤੇ ਇੱਕ ਜਿਹੜਾ ਦਾਣਾ ਜਿਵੇਂ ਚੋਕਰ ਵਗੈਰਾ ਹੈ, ਉਹਦੀ ਲੋੜ ਹੈ ਜਾਂ ਪਾਣੀ ਦੀ ਲੋੜ ਆ। ਪਾਣੀ ਤਾਂ ਕਿਉਂਕਿ ਪਾਣੀ ਦਾ ਤੁਹਾਨੂੰ ਪਤਾ ਹੀ ਹੈ, ਜੇ ਪਾਣੀ ਤਾਂ ਆਪਣੀ ਲੋੜ ਆ ਸਰੀਰ ਦੀ ਬਹੁਤ ਜ਼ਿਆਦਾ।
ਇੱਕ ਹੋਰ, ਜਿੰਨੇ ਵੀ ਆਪਣੇ ਸਿੰਗਰ ਆਰਟਿਸਟ, ਚਾਹੇ ਦਲਜੀਤ ਦੋਸਾਂਝ ਹੋਵੇ ਜਾਂ ਗਿੱਪੀ ਗਰੇਵਾਲ, ਉਹ ਕਹਿੰਦੇ ਆ ਵੀ ਅਸੀਂ ਇੰਨੇ ਇੰਨੇ ਪਿੰਡ ਜਿਹੜੇ ਆ ਗੋਦ ਲੈਣੇ ਆ। ਉਹਦੇ ਵਿੱਚ ਤੁਸੀਂ ਇਹ ਚਾਹੁੰਦੇ ਆ ਵੀ ਕਿਉਂਕਿ ਹਰੇਕ ਪਿੰਡ, ਜਿਵੇਂ ਤੁਹਾਡੀ ਜਥੇਬੰਦੀ ਆ ਜਾਂ ਹੋਰ ਵੀ ਕਈ ਜਥੇਬੰਦੀਆਂ ਹੈਗੀਆਂ ਆ, ਉਹ ਰਲ ਮਿਲ ਕੇ ਇੱਕ ਮੀਟਿੰਗ ਕੀਤੀ ਜਾਵੇ, ਕਿਉਂਕਿ ਪਿੰਡਾਂ ਦੇ ਵਿੱਚ ਕਿੰਨਾ ਨੁਕਸਾਨ, ਕਿਹੜੇ ਕਿਹੜੇ ਪਿੰਡ ਦਾ ਕਿੰਨਾ ਨੁਕਸਾਨ ਹੋਇਆ, ਕਿੰਨੇ ਘਰ ਜਿਹੜੇ ਆ ਤਬਾਹ ਹੋ ਗਏ ਹੜ੍ਹ ਦੇ ਨਾਲ, ਤੇ ਤੁਸੀਂ ਇੱਕ ਸਾਰੀਆਂ ਜਥੇਬੰਦੀਆਂ, ਚਾਹੇ ਰਾਜਨੀਤਿਕ ਪਾਰਟੀ ਹੋਵੇ, ਚਾਹੇ ਸਮਾਜ ਸੇਵੀ ਜਥੇਬੰਦੀਆਂ ਹੋਣ, ਚਾਹੇ ਹੋਰ ਕੋਈ ਜਥੇਬੰਦੀ ਹੋਵੇ, ਤੁਸੀਂ ਸਾਰੀਆਂ ਰਲ ਮਿਲ ਕੇ ਕੋਈ ਪਲਾਨ ਇਹੋ ਜਿਹਾ ਕਰ ਰਹੇ ਆ ਵੀ ਉਹਨਾਂ ਦੀਆਂ ਲਿਸਟ ਬਣਾਈ ਜਾਵੇ, ਲਿਸਟ ਬਣਾ ਕੇ ਤਾਂ ਕਿ ਉਹਨਾਂ ਨੂੰ ਇੱਕ ਇੱਕ ਦੋ ਦੋ ਪਿੰਡ ਜਿਹੜੇ ਦਿੱਤੇ ਜਾਣ?
ਵੀਰ ਜੀ, ਤੁਹਾਨੂੰ ਪਤਾ ਹੀ ਹੈ, ਅਸੀਂ 2012 ਤੋਂ ਲੈ ਕੇ ਦਸ਼ਮੇਸ਼ ਗੁਰਮਤਿ ਪ੍ਰਚਾਰ ਲਹਿਰ ਤੌਰ ਤੇ ਸੇਵਾ ਕਰ ਰਹੇ ਹਾਂ। ਅਸੀਂ ਅੱਜ ਕੋਈ ਸਾਨੂੰ ਕਹਿ ਦੇਵੇ ਇਹ ਰਾਜਨੀਤਿਕ ਆ, ਤੇ 2012 ਤੋਂ ਲੈ ਕੇ ਪਾਰਟੀ ਦਾ ਅਜੇ ਬਣੀ ਨੂੰ 8 ਮਹੀਨੇ ਹੋਏ ਨੇ। 8 ਮਹੀਨੇ ਤੋਂ ਅਸੀਂ ਰਾਜਨੀਤਿਕ ਨਹੀਂ ਹੋਏਗੇ। ਅਸੀਂ ਪੰਜਾਬ ਦੇ ਵਿੱਚ ਸੋਚ ਬਦਲਣ ਵਾਸਤੇ ਇੱਕ ਉਪਰਾਲਾ ਕਰ ਰਹੇ ਹਾਂ ਵੀ ਕਿਸੇ ਨਾ ਕਿਤੇ ਸਾਡੀ ਸੋਚ ਬਦਲ ਜਾਵੇ। ਜਦੋਂ ਅਸੀਂ ਆਪਣੇ ਆਪ ਨੂੰ ਬਦਲ ਲਿਆ ਨਾ, ਉਦੋਂ ਸਾਡਾ ਪੰਜਾਬ ਵੀ ਬਦਲ ਜਾਏਗਾ। ਕਿਉਂਕਿ ਅਸੀਂ ਇਹ ਚਾਹੁੰਦੇ ਹਾਂ, ਬਾਪੂ ਜੀ ਦਾ ਵੀ ਇਹੀ ਆਦੇਸ਼ ਆ ਸਾਨੂੰ ਕਿ ਤੁਸੀਂ ਕਿਸੇ ਨਾਲ ਵਖਰੇਵਾਂ ਨਹੀਂ ਕਰਨਾਗਾ। ਜੇ ਤੁਹਾਡੇ ਕੋਲੇ ਕੋਈ ਵੀ ਆਉਂਦਾ, ਕਿਸੇ ਪਾਰਟੀ ਦਾ ਵੀ ਆਉਂਦਾ, ਉਹਨੂੰ ਗਲ ਨਾਲ ਲਾ ਕੇ ਉਹਨੂੰ ਕਹੋ ਵੀ ਆਓ ਰਲ ਮਿਲ ਕੇ ਸੇਵਾ ਕਰੀਏ, ਕਿਉਂਕਿ ਸਾਰੇ ਇੱਕ ਪਿੰਡ ਚਲੇ ਜਾਈਏ, ਸਾਰੇ ਇੱਕ ਪਿੰਡ ਚਲੇ ਜਾਈਏ। ਹੁਣੇ ਅਜੇ ਫੋਨ ਆਇਆ, ਇੱਕ ਘਰ ਦੇ 35 ਡੰਗਰ ਆ ਗਿੱਦੜਪਿੰਡੀ ਤੋਂ, ਅਜੇ ਮੈਂ ਫੋਨ ਕਰਨਾ ਹੈ। 35 ਡੰਗਰ ਨੇ, 50 ਜੀ ਆ, ਉਹ ਵੀਡੀਓ ਬਾਹਰ ਉਹਨਾਂ ਦੀ ਕੋਈ ਸਾਰ ਨਹੀਂ ਲੈ ਰਿਹਾ। ਅੱਜ ਅਸੀਂ ਹੁਣ ਇਹ ਵੀ ਆ ਵੀ ਜਦੋਂ ਵੀਰ ਆ ਜਾਂਦੇ ਨੇ ਇੱਥੇ ਸਾਰੇ, ਫਿਰ ਇੱਥੋਂ ਕੋਈ ਨਾ ਕੋਈ ਪ੍ਰਬੰਧ ਕਰਦੇ ਆ, ਉਹਨਾਂ ਕੋਲ ਪਹੁੰਚਦੀ ਕਰਾਂਗੇ। ਜੇ ਅਸੀਂ ਸਾਰੇ ਇੱਕੋ ਜਗ੍ਹਾ ਤੇ ਤੁਰੇ ਜਾਵਾਂਗੇ ਨਾ ਵੀਰ ਜੀ, ਉਹ ਸੇਵਾ ਨਹੀਂ, ਉਹ ਬਹੁਤ ਵਿਅਰਥ ਰਾਸ਼ਨ ਜਾ ਰਿਹਾ। ਅਸੀਂ ਤਰਲੇ ਵੀ ਲੈ ਕੇ, ਅੱਜ ਸਵੇਰ ਦੀ ਗੱਲ ਆ, ਵੀਰ ਜੀ ਨੂੰ ਪਤਾ ਹੈ, ਅਸੀਂ ਪਹਿਲਾਂ ਸਵੇਰੇ, ਰਾਤ ਸਾਡੇ ਕੋਲ ਵੀਰ ਰਹੇ, ਅਸੀਂ ਉਹਨਾਂ ਨਾਲ ਪੈਕਿੰਗ ਕਰਾਈ, ਲਿਫਾਫੇ ਲਿਆ ਕੇ ਦਿੱਤੇ, ਸਾਰਾ ਕੁਝ ਕੀਤਾ। ਉਹਨਾਂ ਦੇ ਵਿੱਚ ਕੁਝ ਕੁ ਨੌਜਵਾਨ ਸੀ, ਹੁਣ ਗੱਲ ਸੁਣਨ ਵਾਲੀ ਹੈ, ਕੁਝ ਕੁ ਨੌਜਵਾਨ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਆਪਾਂ ਨਾ ਇਹ ਸਾਡੇ ਅਗਲੇ ਪਿੰਡ ਰਹਿੰਦੇ ਤਾਂ ਆਪਾਂ ਉੱਥੇ ਰਾਸ਼ਨ ਵੰਡ ਕੇ ਆਉਣਾ। ਉਸ ਲੋਕ ਬਹੁਤ ਸੰਘੇੜੇ ਦੇ ਵਿੱਚ ਬਹੁਤ ਜਿਹੜੇ ਹੈਗੇ ਨਾ, ਉਹ ਵਿਚਾਰੇ ਗਰੀਬੀ ਰੇਖਾ ਤੇ, ਉਹਨਾਂ ਕੋਲ ਰਾਸ਼ਨ ਪਾਣੀ ਨਹੀਂ ਹੈਗਾ, ਸਾਨੂੰ ਪਤਾ ਹੈ ਵੀ ਉੱਥੇ ਜਾਣਾ ਹੈ। ਉਹ ਕਹਿੰਦੇ ਜੀ ਸਾਡੇ ਮੁੰਡੇ ਆਂਹਦੇ ਵੀ ਜਿੱਥੇ ਬੋਟ ਚੱਲਣਗੇ ਨਾ, ਜਿੱਥੇ ਕਿਸ਼ਤੀਆਂ ਚੱਲਣਗੀਆਂ, ਵੀ ਆਪਾਂ ਉੱਥੇ ਜਾਣਾ ਹੈ। ਹੁਣ ਦੱਸੋ ਅਸੀਂ ਕਿਸ਼ਤੀਆਂ ਝੂਟੇ ਲੈਣ ਵਾਸਤੇ ਆਏ ਹਾਂ? ਹਾਲਾਂਕਿ ਗੁਰਸਿੱਖ ਵੀਰ ਸੀ, ਮੈਂ ਉਹਦੇ ਪੈਰੀਂ ਹੱਥ ਵੀ ਲਾਇਆ, ਮੈਂ ਕਿਹਾ ਵੀਰ ਤੂੰ ਸੇਵਾ ਕਰਨ ਨਹੀਂ ਆਇਆ, ਤੁਸੀਂ ਇੱਥੇ ਫੋਟੋਆਂ ਖਿਚਾਉਣ ਵਾਸਤੇ ਆਏ ਹੋ। ਜੇ ਤੁਸੀਂ ਸੇਵਾ ਕਰਨ ਵਾਸਤੇ ਆਏ ਹੋ ਨਾ, ਤੁਹਾਨੂੰ ਅਸੀਂ ਪਹਿਲਾਂ ਗੱਡੀ ਤੇ ਲਿਜਾਂਦੇ ਹਾਂ, ਪਹਿਲਾਂ ਤੁਹਾਨੂੰ ਮੌਕਾ ਵਿਖਾਉਂਦੇ ਹਾਂ। ਜਦੋਂ ਤੁਸੀਂ ਮੌਕਾ ਵੇਖ ਕੇ ਵੀ ਉੱਥੇ ਲੋਕ ਤਰਾਹ ਤਰਾਹ ਕਰਨ ਡਏ, ਤੁਸੀਂ ਫਿਰ ਵੀ ਆਂਹਦੇ ਨਹੀਂ, ਸਾਡੇ ਮੁੰਡੇ ਆਂਹਦੇ ਆ ਵੀ ਅਸੀਂ ਵੋਟਾਂ ਝੂਟੇ ਲੈਣੇ, ਉੱਥੇ ਜਾ ਕੇ ਰਾਸ਼ਨ ਵਰਤਾਉਣਾ। ਇਹ ਸੋਚ ਬਿਰਤੀ ਬੜੀ ਮਾੜੀ ਆ। ਜੇ ਤੁਸੀਂ ਆ ਭਾਈ ਸਾਹਿਬ ਦੇ ਜਿਹੜੇ ਕੈਂਪ ਲੱਗੇ ਨੇ ਨਾ ਵੀਰ ਜੀ, ਸਾਡੇ ਕੋਲ ਇੱਥੇ ਅਚਾਰ ਵੀ ਪਿਆ ਆ, ਲਾ ਕੇ ਗਏ ਨੇ, ਸੰਗਤ ਲਾ ਕੇ ਗਈ ਏ। ਇੱਥੇ ਕੋਈ ਬੰਦਾ ਸਾਬਤ ਕਰ ਦੇਵੇ ਅਸੀਂ ਕਿਸੇ ਨੂੰ ਇੱਕ ਗੱਠ ਵੀ ਜਿਹੜੀ ਆ, ਜੇ ਪਿੰਡ ਦੇ ਸਾਰੇ ਬੰਦੇ ਰਲ ਕੇ ਆਉਂਦੇ ਆ, ਸਾਡੇ ਕੋਲ ਲਿਸਟ ਲੈ ਕੇ ਆਉਂਦੇ, ਭਾਈ ਆਹ ਇੰਨੇ ਡੰਗਰ ਨੇ ਸਾਡੇ ਕੋਲੇ, ਉਹਨਾਂ ਦੇ ਨਾਲ ਵੀ ਅਸੀਂ ਲੱਦ ਕੇ ਸੇਵਾਦਾਰ ਭੇਜਦੇ ਹਾਂ। ਜੇ ਕੋਈ ਇਕੱਲਾ ਆਣ ਕੇ ਸਾਨੂੰ ਆਂਹਦਾ ਨਾ ਸਾਨੂੰ ਇੱਕ ਗੱਠ ਦੇ ਦਿਓ, ਅਸੀਂ ਨਹੀਂ ਦੇ ਰਹੇ। ਜੇ ਕੋਈ ਇਕੱਲਾ ਸਾਨੂੰ ਆਣ ਕੇ ਕਹਿੰਦਾ ਸਾਨੂੰ ਖੰਡ ਦੇ ਦੇ, ਅਸੀਂ ਨਹੀਂ ਦੇ ਰਹੇ। ਉਹਦਾ ਕਾਰਨ ਆ, ਇੱਥੋਂ ਜੇ ਦੇਣਾ ਸ਼ੁਰੂ ਕਰਤਾ, ਉੱਥੋਂ ਵੀ ਲੈ ਗਿਆ, ਇੱਥੋਂ ਵੀ ਲੈ ਗਿਆ, ਉਹਦਾ ਬਿਲਕੁਲ ਵਿਅਰਥ ਜਾਊਗਾ ਨਾ। ਇਸ ਕਰਕੇ ਅਸੀਂ ਇਹੀ ਬੇਨਤੀ ਕਰਨੇ ਵੀ ਤੁਹਾਡੀ ਸੋਚ ਆ ਨਾ, ਅਸੀਂ ਵੀ ਇਹੀ ਸੋਚਦੇ ਚਾਹੁੰਦੇ ਹਾਂ ਵੀ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਪਰਾਲਾ ਕਰਨਾ ਚਾਹੀਦਾ।
ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜਿਹੜੀਆਂ ਜ਼ਮੀਨਾਂ, ਜਦੋਂ ਪਾਣੀ ਉਤਰ ਗਿਆ ਦਰਿਆ ਦਾ, ਤੇ ਜ਼ਮੀਨਾਂ ਵੀ ਆਪਾਂ ਵਾਹੁਣੀਆਂ, ਉਹਨਾਂ ਨੂੰ ਪੱਧਰ ਕਰਨਾ ਆ। ਤੇ ਲੋਕ ਜਿਹੜੇ ਆ ਹੁਣ ਤਕਰੀਬਨ ਹਰ ਇੱਕ ਕੈਂਪ ਦੇ ਵਿੱਚ ਜਿੱਥੇ ਵੀ ਬਾੜ ਮਤਲਬ ਟੁੱਟੇ ਆ, ਪਿੰਡ ਡੁੱਬੇ ਆ, ਹਰ ਇੱਕ ਥਾਂ ਤੇ ਤਕਰੀਬਨ ਲੰਗਰ ਪ੍ਰਸ਼ਾਦਾ, ਹਰ ਇੱਕ ਚੀਜ਼ਾਂ, ਰਾਹਤ ਸਮੱਗਰੀ ਜਿਹੜੀ ਬਹੁਤ ਹੋ ਗਈ ਆ। ਪਰ ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਅੱਗੇ ਜਿਹੜੇ ਆਉਣੇ ਆ, ਕਿਉਂਕਿ ਆਪਾਂ ਜ਼ਮੀਨਾਂ ਨੂੰ ਪੱਧਰਾ ਵੀ ਕਰਨਾ, ਉਹਨਾਂ ਨੂੰ ਠੀਕ ਵੀ ਕਰਨਾ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਡੀਜ਼ਲ ਹੋ ਗਿਆ ਤਾਂ ਜਿਵੇਂ ਟਰੈਕਟਰ ਹੋ ਗਏ ਆ, ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਵੇਖੋ, ਜਿਹੜਾ ਤੁਸੀਂ ਪਹਿਲਾ ਸਵਾਲ ਕੀਤਾ ਸੀ ਨਾ, ਬਹੁਤ ਵਧੀਆ ਸਵਾਲ ਸੀਗਾ ਉਹ।
ਬਾਪੂ ਤਰਸੇਮ ਸਿੰਘ ਹੋਣਾਂ ਨੇ ਮਨਪ੍ਰੀਤ ਅਯਾਲੀ ਸੀਗਾ, ਮਿਸਲ ਸਤਲੁਜ ਵਾਲੇ ਸੀਗੇ, ਹਰੀਕੇ ਕੱਲ੍ਹ ਮੀਟਿੰਗ ਹੋਈ ਸੀ ਉਹਨਾਂ ਦੀ, ਉਹਦੇ ਸਾਰੇ ਇਕੱਠੇ ਹੋ ਕੇ ਤੇ ਉਹਨਾਂ ਮੀਟਿੰਗ ਵੀ ਕੀਤੀ। ਜਿਹੜੀ ਗੱਲ ਤੁਸੀਂ ਕਹੀ ਨਾ, ਜਿਹੜੇ ਜਿੰਨੇ ਸਿੰਗਰ ਆ ਜਾਂ ਜਿੰਨੇ NGO ਆ ਜਾਂ ਸਮਾਜ ਸੇਵੀ ਲੋਕ ਆ, ਜੇ ਉਹ ਕਹਿੰਦੇ ਵੀ ਸਾਰੇ ਇੱਕ ਥਾਂ ਇਕੱਠੇ ਹੋ ਕੇ ਤੇ ਮੀਟਿੰਗ ਕਰਕੇ ਪਿੰਡ ਗੋਦ ਲੈਣ ਦਾ ਮਤਲਬ ਹੀ ਇਹੋ ਆ ਵੀ ਜਿਹੜੇ ਪਿੰਡ ਦੇ ਵਿੱਚ ਜਿਹੜੇ ਹਿੱਸੇ 'ਚ ਆ ਉਹ ਪਿੰਡ ਆ ਜਾਣ, ਉਹਨਾਂ ਪਿੰਡਾਂ ਦੇ ਵਿੱਚ ਉਹ ਸੰਭਾਲਣ, ਉੱਥੇ ਉਹਦੀ ਪੈਲੀ ਪੱਧਰੀ ਕਰਕੇ ਦੇਣ, ਘਰਾਂ ਦੀ ਸਫਾਈ ਕਰਾਉਣ, ਤੇ ਫੇਰ ਬਹੁਤ ਵਧੀਆ ਸਿਸਟਮ, ਜੇ ਕਿਸੇ ਸਿਸਟਮ ਨਾਲ ਕੰਮ ਚੱਲੇ ਨਾ, ਫੇਰ ਤਾਂ ਬਹੁਤ ਵਧੀਆ ਚੱਲੂਗਾ। ਕਿਉਂਕਿ ਫੇਰ ਲੋੜ, ਤੁਹਾਡੀ ਗੱਲ ਬਿਲਕੁਲ ਸਹੀ ਆ ਵੀ ਅੱਜ ਤੋਂ 15 ਦਿਨ ਬਾਅਦ ਚ ਲੋੜ ਪੈਣੀ ਆ, ਜਿੱਦਣ ਪਾਣੀ ਸੁੱਕ ਗਿਆ, ਉੱਦਣ ਪੈਲੀਆਂ ਬਣਾਉਣੀਆਂ ਵਾ, ਪੈਲੀਆਂ ਬਣਨੀਆਂ, ਉੱਚੀਆਂ ਨੀਵੀਆਂ ਪੈਲੀਆਂ ਹੋ ਜਾਣੀਆਂ ਵਾ। ਉੱਦਣ ਇਹਨਾਂ NGO ਦੀ ਜਾਂ ਜਿਹੜੇ ਵੱਡੇ ਲੈਵਲ ਦੇ, ਹਾਂ, ਅਸੀਂ ਹੁਣ ਛੋਟੇ ਲੈਵਲ ਤੇ ਕਰਨਾ, ਪਰ ਚਾਰਾ ਪੱਠਾ ਅਸੀਂ ਕੈਂਪ ਇੱਥੇ ਚਲੋ ਉਹਨਾਂ ਦੇ ਲਾ ਲਿਆ ਅਸੀਂ ਤੇ ਆਪਣੇ ਤਿੰਨ ਕੈਂਪ ਚੱਲਦੇ ਆ, ਹਰੀਕੇ ਚੱਲਦਾ, ਇੱਕ ਆਹ ਚੱਲਦਾ, ਇੱਕ ਉਹ ਜਿਹੜਾ ਬਾਊਪੁਰ ਵਾਲਾ ਚੱਲਦਾ। ਇਹ ਸਾਰੇ ਮਤਲਬ ਆਪਣੀ ਜਥੇਬੰਦੀ ਦੇ ਹਿਸਾਬ ਨਾਲ ਚਲੋ ਚੱਲਦੇ, ਜਥੇਬੰਦੀ ਦਾ ਕੋਈ ਨਹੀਂ, ਬਸ ਆਪ ਚਲੋ ਆਪਣੇ ਸਿੰਘ ਸਾਰੇ ਸੇਵਾ ਕਰਦੇ ਉੱਥੇ, ਹੈ ਨਾ। ਤੇ ਰਹਿ ਗਈ ਗੱਲ ਜਿਹੜੀ ਤੁਸੀਂ ਇੱਕ ਹੋਰ ਸਵਾਲ ਕੀਤਾ ਸੀ ਵੀ ਜਿਹੜੇ ਬੰਦੇ ਇਸ ਵੇਲੇ ਸਟੋਰ ਕਰ ਰਹੇ ਆ, ਕਾਲਾ ਬਜ਼ਾਰੀ ਕਰ ਰਹੇ ਆ, ਉਹ ਜਿਹੜੇ ਨਾ ਉਹ ਬੰਦੇ ਇਹੋ ਜਿਹੇ ਲਾਹਨਤੀ ਬੰਦੇ, ਮੈਂ ਤਾਂ ਉਹਨਾਂ ਨੂੰ ਲਾਹਨਤੀ ਕਹੂੰਗਾ ਵੀ ਜੇ ਇੱਕ ਪਸ਼ੂ ਭੁੱਖਾ ਮਰਨ ਡਿਆ, ਦਰਿਆ ਦੇ ਵਿੱਚ ਆ, ਪਾਣੀ ਦੇ ਵਿੱਚ ਆ, ਉਹਦੇ ਉਹ ਭੁੱਖਾ ਪਸ਼ੂ ਭੁੱਖੇ ਮਰੀ ਜਾਂਦੇ ਆ, ਤੇ ਇੱਕ ਤੁਸੀਂ ਘਰ ਸਟੋਰ ਕਰੀ ਜਾਂਦੇ, ਜਿਹੜਾ ਅਚਾਰ ਆ ਜੇ ਉਹਨਾਂ ਕੋਲ ਵਾਧੂ ਹੋ ਗਿਆ ਤਾਂ ਅੰਦਰ ਗਲ ਹੀ ਜਾਣਾ ਉਹ, ਮੁੜ ਕੇ ਸੁੱਟਣ ਨਾਲੋਂ ਕਿਸੇ ਪਸ਼ੂ ਦੇ ਮੂੰਹ 'ਚ ਪੈ ਜੂ ਤੇ ਉਹ ਬਹੁਤ ਵਧੀਆ ਗੱਲ ਆ, ਹੈ ਨਾ। ਤੇ ਜੇ ਕੋਈ ਰਾਸ਼ਨ ਵੀ ਕਿਸੇ ਨੇ ਇਕੱਠਾ ਕਰ ਲਿਆ ਤਾਂ ਕਿਹੜੀ ਜ਼ਿੰਦਗੀ ਲੰਘ ਜਾਣੀ। 600 ਰੁਪਏ ਦੀ ਵੱਧ ਤੋਂ ਵੱਧ ਕੁਆਂਟਲ ਆ, 600 ਰੁਪਏ ਗੱਠ, ਜੇ ਕਿ ਚਾਰ ਗੱਠਾਂ ਕਿਸੇ ਨੇ ਵੱਧ ਰੱਖ ਵੀ ਲਈਆਂ ਤਾਂ ਕੀ ਕਰ ਲੂਗਾ? 600-700 ਰੁਪਏ ਨਾਲ ਕਿੰਨਾ ਕੁ ਬਣ ਚੱਲਿਆ, ਹੈ ਨਾ। ਇਹ ਜਿਹੜੇ ਇਹੋ ਜਿਹੀ ਬਿਰਤੀ ਆ ਨਾ, ਕਿਉਂਕਿ ਸਿੱਖ ਕੌਮ ਨੂੰ ਵੰਡ ਕੇ ਛਕਣ ਦਾ ਗੁਰੂ ਸਾਹਿਬ ਦਾ ਸਿਧਾਂਤ ਹੀ ਪਹਿਲਾ ਇਹ ਆ ਵੀ ਵੰਡ ਕੇ ਛਕੋ। ਆਪ ਜੇ ਆਪਣੇ ਕੋਲ ਦੋ ਰੋਟੀਆਂ ਤੇ ਜੇ ਆਪਣੇ ਕੋਲ ਕੋਈ ਆ ਜਾਂਦਾ ਤੇ ਇੱਕ ਉਹਨੂੰ ਦੇ ਦਿਓ। ਤੇ ਜੇ ਆਪਾਂ ਲੋਕਾਂ ਦੇ ਇਕੱਠੇ ਕਰ ਕਰਕੇ ਆਪ ਦਾ ਘਰ ਭਰੀਏ ਤੇ ਫਿਰ ਉਹ ਬਾਹਲੀ ਨਹੀਂ, ਫਿਰ ਗੁਰੂ ਦਾ ਸਿੱਖ ਨਹੀਂ ਆਪਾਂ ਕਹਿ ਸਕਦੇ ਵੀ ਆਪਾਂ ਗੁਰੂ ਨਾਨਕ ਸਾਹਿਬ ਦੇ ਸਿੱਖ ਆ। ਉਹ ਲਾਹਨਤੀ ਲੋਕ ਹੋ ਸਕਦੇ ਤੇ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ। ਬਾਕੀ ਇਹ ਦੁਕਾਨਾਂ ਵਾਲੇ ਵੀਰ ਜਿਹੜੇ ਨਾ, ਇਹਨਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਸ ਵੇਲੇ ਨਾ ਬਹੁਤ ਮੁਸੀਬਤ ਦੇ ਵਿੱਚ ਆ ਲੋਕ, ਜਿਨ੍ਹਾਂ ਦੇ ਪਈ ਆ ਨਾ, ਜਿੱਦਾਂ ਹੁਣ ਅਸੀਂ ਆ ਵੇਖ ਕੇ ਆਉਂਦੇ ਆ, ਇੱਕ ਰਾਤ ਮੈਨੂੰ ਨੀਂਦ ਨਹੀਂ ਆਈ ਜਦੋਂ ਉਹ ਆਪਣਾ ਉੱਧਰਲਾ ਪਾਸਾ ਵੇਖ ਕੇ ਆਏ ਆ ਆਪਾਂ ਹਰੀਕਿਆਂ ਵਾਲਾ। ਜਿਹੜੇ ਹਾਲਾਤ ਉੱਥੇ ਬਣੇ ਆ, ਐਡਾ ਚੁਬਾਰੇ ਆ ਤੇ ਚੁਬਾਰਿਆਂ ਦੇ ਉੱਤੋਂ ਦੀ ਪਾਣੀ ਫਿਰਦਾ ਸੀ ਤੇ ਬੱਚੇ ਉੱਤੇ ਬੈਠੇ ਸੀ। ਤੇ ਇਸ ਕਰਕੇ ਜਿਹੜੇ ਦੁਕਾਨਦਾਰ ਵੀਰ ਵੀ ਕਾਲਾ ਬਜ਼ਾਰੀ ਕਰਨ ਆਏ ਨਾ, ਦੱਸਦੇ ਆ ਵੀ ਜਿਹੜੀ 150 ਕੁ ਰੁਪਈਏ ਕਿਲੋ ਵਾਲੀ ਤਰਪਾਲ ਆ, 200-200 ਰੁਪਏ ਨੂੰ ਵੇਚੀ ਜਾਂਦੇ ਆ। ਇਹਦੇ ਨਾਲ ਕਿਹੜਾ ਜ਼ਿੰਦਗੀ ਲੰਘ ਜਾਣੀ ਆ? ਜ਼ਿੰਦਗੀ ਨਹੀਂ ਲੰਘਣੀ ਇਸ ਚੀਜ਼ ਨਾਲ। ਇਹ ਚੀਜ਼ ਜਿਹੜੀ ਹੈ ਨਾ, ਇੱਦਾਂ ਦਾ ਪੈਸਾ ਇਹ ਬੱਚਿਆਂ ਦੇ ਪੈਂਦਾ ਹੁੰਦਾ। ਤੇ ਇਹਨਾਂ ਸਾਰੇ ਵੀਰਾਂ ਨੂੰ ਜਿਹੜੇ ਕਾਲਾ ਬਜ਼ਾਰੀ ਕਰ ਰਹੇ ਆ, ਪੱਠੇ ਸਟੋਰ ਕਰ ਰਹੇ ਆ, ਰਾਸ਼ਨ ਸਟੋਰ ਕਰ ਰਹੇ ਨਾ, ਇਹ ਨਾ ਕਰਨ। ਤੇ ਜਿਹੜੇ ਦੁਕਾਨਦਾਰ ਵੀਰ ਵੀ ਨਾ, ਉਹ ਕਿਸੇ ਦੀ ਮਜਬੂਰੀ ਦਾ ਨਾ ਫਾਇਦਾ ਉਠਾਉਣ। ਰੂਟੀਨ ਦੇ ਵਿੱਚ ਜਿਵੇਂ ਚੱਲਦਾ, ਚਲੋ ਉਹਨਾਂ ਦੀ ਕਮਾਈ ਕਰਨੀ ਜਿੰਨੀ ਆਪਣੀ 10%, 20% ਉਹ ਕਰੀ ਜਾਣ, ਇੱਕ ਲੁੱਟ ਨਾ ਮਚਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸਨ ਵਾਰਸ ਪੰਜਾਬ ਜਥੇਬੰਦੀ ਦੇ ਮੈਂਬਰ। ਇਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਕੈਮਰਾਮੈਨ ਜਗਵਿੰਦਰ ਸਿੰਘ ਦੇ ਨਾਲ ਮੈਂ ਸੁਰਿੰਦਰਪਾਲ ਸਿੰਘ ਦੱਤ।